ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਸਿਮਰਨ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ ਗੱਲ ਪੰਜਾਬ ਦੀ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਬੀਮਾ ਯੋਜਨਾ ਦੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹਲਕਾ ਬਰਨਾਲਾ ਅਤੇ ਤਰਨਤਾਰਨ ਤੋਂ ਇਸ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੋਈ ਹੈ। ਨਿਵਾਸੀਆਂ ਨੂੰ ਰਜਿਸਟ੍ਰੇਸ਼ਨ ਦੇ ਲਈ ਆਪਣਾ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਆਕਾਰ ਫੋਟੋ ਲਿਆਉਣ ਦੀ ਲੋੜ ਹੋਵੇਗੀ। ਸ਼ਨਾਖਤੀ ਕਾਰਡ ਅਤੇ ਪੰਜਾਬ ਦਾ ਐਡਰੈਸ ਹੋਣਾ ਜ਼ਰੂਰੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦੀ ਸ਼ੁਰੂਆਤ ਦੋ ਅਕਤੂਬਰ ਤੋਂ ਕਰ ਦਿੱਤੀ ਜਾਏਗੀ। ਇਸ ਯੋਜਨਾ ਦੇ ਤਹਿਤ ਹਰ ਇੱਕ ਪਰਿਵਾਰ ਨੂੰ ਇੱਕ ਸਿਹਤ ਕਾਰਡ ਦਿੱਤਾ ਜਾਏਗਾ, ਜਿਸ ਦੇ ਨਾਲ ਉਹ ਪ੍ਰਤੀ ਸਾਲ ਦਸ ਲੱਖ ਰੁਪਏ ਤੱਕ ਦਾ ਨਕਦ ਰਹਿਤ ਇਲਾਜ ਯਾਨੀ ਕਿ ਕੈਸ਼ਲੈਸ ਟ੍ਰੀਟਮੈਂਟ ਪ੍ਰਾਪਤ ਕਰ ਸਕਦੇ ਨੇ। ਯੋਜਨਾ 'ਚ ਕੋਈ ਆਮਦਨੀ ਦੀ ਲਿਮਿਟ ਨਹੀਂ ਹੈ ਤੇ ਆਯੁਸ਼ਮਾਨ ਯੋਜਨਾ ਦੀ ਜੇ ਗੱਲ ਕਰੀਏ, ਉਹਦੇ ਵਿੱਚ ਆਮਦਨ ਦੀ ਲਿਮਿਟ ਹੁੰਦੀ ਹੈ, ਪਰ ਇਸ ਯੋਜਨਾ ਵਿੱਚ ਆਮਦਨ ਦੀ ਕੋਈ ਲਿਮਿਟ ਨਹੀਂ ਹੈ। ਹੋਰ ਵੀ ਕਈ ਮਾਇਨਿਆਂ 'ਚ ਪੰਜਾਬ ਸਿਹਤ ਬੀਮਾ ਯੋਜਨਾ ਆਯੁਸ਼ਮਾਨ ਯੋਜਨਾ ਨਾਲੋਂ ਵੱਖ ਹੈ। ਜੇ ਇਸ ਯੋਜਨਾ ਦਾ ਲਾਭ ਲੋੜਵੰਦ ਲੋਕਾਂ ਤੱਕ ਪਹੁੰਚਦਾ ਹੈ ਤਾਂ ਇਹ ਇੱਕ ਚੰਗਾ ਉਪਰਾਲਾ ਸਾਬਤ ਹੋਵੇਗਾ, ਪਰ ਸਵਾਲ ਵੀ ਕਈ ਨੇ ਕਿ ਫੰਡਿੰਗ ਕਿੱਦਾਂ ਆਏਗੀ, ਕੀ ਕੇਂਦਰ ਨੂੰ ਫੰਡਿੰਗ ਦੇ ਲਈ ਇਨਵੋਲਵ ਕੀਤਾ ਜਾਏਗਾ, ਹਸਪਤਾਲਾਂ ਦਾ ਸਿਲੈਕਸ਼ਨ ਕਿਸ ਆਧਾਰ ਤੇ ਹੋਵੇਗਾ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਅੱਜ ਜਾਣਾਂਗੇ ਤੇ ਇਸੇ ਮੁੱਦੇ ਤੇ ਮਾਹਿਰਾਂ ਦੇ ਨਾਲ ਚਰਚਾ ਕਰਾਂਗੇ। ਤੇ ਪੰਜਾਬ 'ਚ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਵੱਡੀ ਪਹਿਲ ਹੈ ਪੰਜਾਬ ਸਰਕਾਰ ਦੀ। ਰਜਿਸਟ੍ਰੇਸ਼ਨ ਸ਼ੁਰੂ ਕਰ ਦਿੱਤੇ ਗਏ ਨੇ। ਕਿਹਾ ਜਾ ਰਿਹਾ ਹੈ ਕਿ ਦੋ ਤਰੀਕ ਤੋਂ ਇਸ ਯੋਜਨਾ ਨੂੰ ਪੂਰੀ ਤਰ੍ਹਾਂ ਲਾਗੂ ਕਰ ਦਿੱਤਾ ਜਾਏਗਾ। ਹਰ ਜ਼ਿਲ੍ਹੇ 'ਚ ਇੱਕ ਸੌ ਅਠਾਈ ਕੈਂਪ ਲਗਾਏ ਜਾਣਗੇ, ਜਿਸ ਦੇ ਤਹਿਤ ਰਜਿਸਟ੍ਰੇਸ਼ਨ ਹੋਵੇਗੀ। ਰਜਿਸਟ੍ਰੇਸ਼ਨ ਲਈ ਵੋਟਰ ਕਾਰਡ, ਆਧਾਰ ਕਾਰਡ ਜਾਂ ਪਾਸਪੋਰਟ ਦਿਖਾਇਆ ਜਾ ਸਕਦਾ ਹੈ। ਦਸ ਲੱਖ ਤੱਕ ਦਾ ਹਰ ਇੱਕ ਸ਼ਖਸ ਨੂੰ ਮੁਫਤ ਇਲਾਜ ਦੇਣ ਦੀ ਗੱਲ ਕਹੀ ਗਈ ਹੈ। ਨਿੱਜੀ ਤੇ ਸਰਕਾਰੀ ਹਸਪਤਾਲ ਇਸ ਯੋਜਨਾ ਵਿੱਚ ਸ਼ਾਮਲ ਹੋਣਗੇ। ਗਰੀਬ ਤਬਕੇ ਦੇ ਲੋਕਾਂ ਲਈ ਵੱਡੀ ਰਾਹਤ ਹੈ, ਨਾ ਸਿਰਫ ਗਰੀਬ ਤਬਕੇ ਦੇ ਲੋਕਾਂ ਲਈ ਬਲਕਿ ਪੰਜਾਬ ਦੇ ਹਰ ਨਿਵਾਸੀ ਦੇ ਲਈ ਇਹ ਵੱਡੀ ਰਾਹਤ ਸਾਬਤ ਹੋਵੇਗੀ। ਤੇ ਇਹ ਯੋਜਨਾ ਦੇ ਲਈ ਫੰਡ ਮੈਨੇਜਮੈਂਟ ਕਿਸ ਤਰ੍ਹਾਂ ਹੋਵੇਗੀ, ਇਸ ਤੇ ਵੀ ਮਾਹਰਾਂ ਤੋਂ ਜਾਣਾਂਗੇ। ਤੇ ਆਯੁਸ਼ਮਾਨ ਯੋਜਨਾ ਦੇ ਨਾਲੋਂ ਵੀ ਵਧੇਰੇ ਕੈਸ਼ਲੈਸ ਇਲਾਜ ਇਸ ਯੋਜਨਾ ਦੇ ਤਹਿਤ ਪੰਜਾਬ ਵਾਸੀਆਂ ਨੂੰ ਦਿੱਤਾ ਜਾਏਗਾ। ਦੋ ਅਕਤੂਬਰ ਤੋਂ ਯੋਜਨਾ ਦੇ ਸ਼ੁਰੂ ਹੋਣ ਦੀ ਗੱਲ ਕਹੀ ਜਾ ਰਹੀ ਹੈ। ਸਿਹਤ ਮੰਤਰੀ ਨੇ ਕੁਝ ਸਮਾਂ ਪਹਿਲਾਂ ਹੀ ਕਿਹਾ ਸੀ ਕਿ ਹਲੇ ਇੰਤਜ਼ਾਰ ਕਰਨਾ ਪਵੇਗਾ, ਲੇਕਿਨ ਸਰਕਾਰ ਦੇ ਹੋਰ ਸੂਤਰਾਂ ਦਾ ਕਹਿਣਾ ਹੈ ਕਿ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਤੇ ਇਸ ਯੋਜਨਾ ਨੂੰ ਛੇਤੀ ਹੀ ਲਾਗੂ ਕਰ ਦਿੱਤਾ ਜਾਏਗਾ।
ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅਸੀਂ। ਤੇ ਸਾਰੇ ਇਹ ਬੰਦ ਇਹ ਰਜਿਸਟ੍ਰੇਸ਼ਨ ਜਿਹੜੀ ਹੈ, ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ। ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ।
ਔਰ ਅੱਜ ਅਸੀਂ ਯੂਨੀਵਰਸਲ ਹੈਲਥ ਕੇਅਰ ਪਰਿਵਾਰ ਦੇ ਤਿੰਨ ਕਰੋੜ ਲੋਕਾਂ ਲਈ, ਪੈਂਹਠ ਲੱਖ ਪਰਿਵਾਰਾਂ ਵਾਸਤੇ ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ। ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੈ, ਛੇ ਮੈਂਬਰ ਹੈ, ਅੱਠ ਮੈਂਬਰ ਹੈ, ਜਿੰਨੇ ਵੀ ਆ, ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਤਾਂ ਕਰਾਈ ਸਕਦੇ ਹੋ, ਲੇਕਿਨ ਜਿਹੜੇ
ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਇੱਕ ਮਹੱਤਵਾਕਾਂਖੀ ਯੋਜਨਾ ਪੰਜਾਬ ਸਰਕਾਰ ਦੀ, ਜਿਸ ਦਾ ਜ਼ਿਕਰ ਸਮੇਂ-ਸਮੇਂ ਤੇ ਮੁੱਖ ਮੰਤਰੀ ਕਰਦੇ ਰਹੇ ਸੀ ਤੇ ਆਖਿਰਕਾਰ ਇਸ ਦੇ ਰਜਿਸਟ੍ਰੇਸ਼ਨ ਅੱਜ ਸ਼ੁਰੂ ਕਰ ਦਿੱਤੇ ਗਏ ਸੀ। ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਨੇ ਗੁਰਚਰਨ ਸੰਧੂ ਜੀ, ਭਾਜਪਾ ਦੇ ਬੁਲਾਰੇ, ਪੂਜਾ ਸਿੰਘ ਆਮ ਆਦਮੀ ਪਾਰਟੀ ਦੇ ਬੁਲਾਰੇ ਤੇ ਡਾਕਟਰ ਨਰੇਸ਼ ਚਾਵਲਾ ਜੀ ਮੈਡੀਕਲ ਮਾਹਿਰ ਸਾਡੇ ਨਾਲ ਜੁੜੇ ਨੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ News State Punjab Haryana Himachal ਤੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡੇ ਕੋਲ ਆਵਾਂਗੀ। ਜਿਸ ਤਰੀਕੇ ਦੇ ਨਾਲ ਹੋਰ ਵੀ ਕਈ ਯੋਜਨਾ ਨੇ, ਯਾਨੀ ਜੇ ਬਾਕੀ ਸਟੇਟਸ ਦੀ ਗੱਲ ਕਰੀਏ ਤੇ ਇਸ ਤਰੀਕੇ ਦੀਆਂ ਯੋਜਨਾਵਾਂ ਹੁੰਦੀਆਂ ਨੇ ਜਿਨ੍ਹਾਂ 'ਚ ਨਿੱਜੀ ਅਤੇ ਸਰਕਾਰੀ ਹਸਪੀਟਲਸ ਨੂੰ ਇਨਵੋਲਵ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਇੱਕ ਪ੍ਰਣਾਲੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਕੈਸ਼ਲੈਸ ਟ੍ਰੀਟਮੈਂਟ ਹਸਪੀਟਲਸ ਮਰੀਜ਼ਾਂ ਨੂੰ ਐਂਟਰਟੇਨ ਕਰਦੇ ਨੇ ਤੇ ਇਹ ਪੇਮੈਂਟ ਕਿਸ ਤਰੀਕੇ ਦੇ ਨਾਲ ਹੁੰਦੀ ਹੈ? ਕੀ ਇਹ ਪੋਸਟ ਪੇਮੈਂਟ ਹੁੰਦੀ ਹੈ, ਪ੍ਰੀ ਪੇਮੈਂਟ ਹੁੰਦੀ ਹੈ ਜਾਂ ਫਿਰ ਇੱਕ ਨਿਰਧਾਰਿਤ ਤੁਹਾਨੂੰ ਫੰਡ ਦੇ ਦਿੱਤਾ ਜਾਂਦਾ ਹੈ ਕਿ ਇਸ ਦੇ ਵਿੱਚ ਹੀ ਹਰ ਹਸਪੀਟਲ ਨੂੰ ਫੰਡ ਦਿੱਤਾ ਜਾਏਗਾ ਜਿਸ ਦੇ ਤਹਿਤ ਉਹਨਾਂ ਨੇ ਇਲਾਜ ਕਰਨੇ ਨੇ? ਦੂਸਰੀ ਗੱਲ ਇਹ, ਜੇ ਬਲਕ 'ਚ ਮਰੀਜ਼ ਆ ਜਾਂਦੇ, ਕਿਉਂਕਿ ਹੁਣ ਦਸ ਲੱਖ ਤੱਕ ਦਾ ਇਲਾਜ ਮੁਫਤ ਕਰਨ ਦੀ ਗੱਲ ਕਹੀ ਹੈ, ਤੇ ਜੇ ਬਲਕ 'ਚ ਮਰੀਜ਼ ਆ ਜਾਂਦੇ ਨੇ ਤਾਂ ਕੀ ਹਸਪੀਟਲਸ ਦੀ ਇੰਨੀ ਕੈਪੈਸਿਟੀ ਹੈ ਕਿ ਉਹ ਸਾਰੇ ਮਰੀਜ਼ਾਂ ਨੂੰ ਐਂਟਰਟੇਨ ਕਰਨ?
देखो, पहली बात तो it is a very welcome scheme जो यूनिवर्सल हेल्थ इंश्योरेंस है, और ऊपर से I think scoring over Ayushman. Ayushman जो स्कीम थी वो सबको नहीं दी जाती थी, एक सर्टन इनकम ग्रुप के वो लोगों को दी जाती थी, उसके ऊपर नहीं दी जाती थी। It is a very good thing कि पंजाब हैज अनाउंस्ड it. आपका सवाल पूछना कि कैसे किया जाता है। सिमिलरली हमारे देश में पहले भी central board health health scheme भी है और और भी ई एस आई वगैरह स्कीमें हैं, बट आजकल जो नया ट्रेंड चला हुआ है to announce a scheme for everyone. Everyone means कि Uh, कोई इनकम का प्रूफ नहीं चाहिए for every member of the family. अगर ऐसा हो रहा है तो it's a very useful thing. But दिक्कतें कहाँ आती हैं? नंबर वन, जो हॉस्पिटल्स इसको अंडरटेक करते हैं या साइन करते हैं, हम सर्विसेज प्रोवाइड करेंगे, उनकी सर्विसेज कितनी अच्छी हैं उस पर चेक होना चाहिए। दूसरा, जो डॉक्टर्स ये सर्विस ले, देते हैं उनकी पेमेंट्स या हॉस्पिटल की पेमेंट्स जायज होनी चाहिए। अगेंस्ट आयुष्मान काफी शिकायतें थी, the doctor used to say कि they are not paid nicely, बहुत ही कम पेमेंट में काम करना पड़ रहा है। तो जब कम पेमेंट में काम करना पड़ रहा है तो क्वालिटी सफर करती है। क्वालिटी का मतलब उतना क्वालिटी वर्क नहीं होता। तो I think I am sure Punjab government should ensure quality work patient के हिसाब ਨਾਲ ਵੀ, ਡਾਕਟਰ ਦੇ ਹਿਸਾਬ ਨਾਲ ਵੀ और ਹਸਪੀਟਲ ਦੇ ਹਿਸਾਬ ਨਾਲ ਵੀ। For example, for cesarean operation जिसके लिए तीस चालीस पचास हजार रुपए खर्च होते हैं, उसके लिए आपको हॉस्पिटल को सिर्फ सिक्स थाउजेंड रुपीज दिया जाएगा तो क्या क्वालिटी मिलेगी?
हाँ।
I am sure quality ज्यादा नहीं मिल सकती। तो मैं इतना ही कहूंगा कि the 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 जो स्कीम ऑर्गेनाइजर्स हैं, क्योंकि अभी स्टार्टिंग है इसकी, उसको अच्छे से लागू किया जाए और जो सर्विसेज हैं वो लोगों की तसल्ली बख्श होनी चाहिए, तभी हम कह पाएंगे आने वाले समय में कि the people of Punjab are lucky कि उनको वो चीज मिली है जो बाकी हिंदुस्तान के लोगों को नहीं मिल पाई। बाकी बाकी जो होगा समय के साथ पता चलेगा हमें।
ਬਿਲਕੁਲ ਡਾਕਟਰ ਸਾਹਿਬ, ਤੇ ਤੁਸੀਂ welcome ਕੀਤਾ ਇਹੋ ਜਿਹੀਆਂ ਸਕੀਮਾਂ ਜਿਹੜੀਆਂ ਹੈ ਉਹ ਸਪੈਸ਼ਲੀ ਗਰੀਬ ਤਬਕੇ ਵਾਸਤੇ, ਗਰੀਬ ਤਬਕੇ ਦੇ ਲੋਕਾਂ ਵਾਸਤੇ ਜਿਹੜੀਆਂ ਇੱਕ ਵਰਦਾਨ ਸਾਬਿਤ ਹੁੰਦੀਆਂ, ਲੇਕਿਨ ਪੰਜਾਬ 'ਚ ਵੱਖਰੀ ਸਕੀਮ ਹੈ, ਇੰਨੇ ਇਹਦੇ ਵਿੱਚ ਹਰ ਇੱਕ ਸ਼ਖਸ ਨੂੰ ਇਹ ਹੈਲਥ ਬੀਮਾ ਦਿੱਤਾ ਜਾਏਗਾ। ਪੂਜਾ ਸਿੰਘ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਨੇ। ਪੂਜਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਪੂਜਾ ਜੀ, ਸਵਾਲ ਇਹ ਉੱਠ ਰਿਹਾ ਹੈ ਕਿ ਐਡੇ ਵੱਡੇ ਸਕੇਲ ਉੱਤੇ ਯੋਜਨਾ ਲਾਂਚ ਕਰ ਦਿੱਤੀ ਗਈ, ਕਿਉਂਕਿ ਅਗਰ ਅਸੀਂ ਦੇਖੀਏ ਆਯੁਸ਼ਮਾਨ ਯੋਜਨਾ ਤੇ ਕੁਝ ਸਟੇਟਸ ਇਹੋ ਜਿਹੀਆਂ ਨੇ ਜਿੱਥੇ ਕੁਝ ਹਸਪੀਟਲਸ ਨੇ ਆਯੁਸ਼ਮਾਨ ਕਾਰਡ ਜਿਹੜੇ ਪੇਸ਼ੈਂਟਸ ਉਹਨਾਂ ਨੂੰ ਐਂਟਰਟੇਨ ਕਰਨਾ ਬੰਦ ਕਰਤਾ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੇਂਦਰ ਵੱਲੋਂ ਫੰਡਸ ਨਹੀਂ ਆ ਰਹੇ, ਜਦਕਿ ਸਿਰਫ ਪੰਜ ਲੱਖ ਰੁਪਏ ਦਾ ਇਲਾਜ ਹੈ। ਤੇ ਹੁਣ ਜੇ ਆਪਾਂ ਪੰਜਾਬ ਦੀ ਸਕੀਮ ਦੀ ਗੱਲ ਕਰੀਏ, ਦਸ ਲੱਖ ਰੁਪਏ ਦਾ ਇਲਾਜ ਹੈ ਤੇ ਇਹ ਜਿਹੜਾ ਫੰਡ ਸਾਰਾ ਸਾਡਾ ਸੂਬਾ ਸਰਕਾਰ ਦੇਵੇਗੀ ਤੇ ਇਹ ਫੰਡ ਮੈਨੇਜਮੈਂਟ ਕਿੱਦਾਂ ਹੋਏਗੀ, ਇਹ ਫੰਡ ਕਿੱਥੋਂ ਆਏਗਾ ਤੇ ਕਿੰਨਾ ਫੰਡ ਇਹਦੇ ਲਈ ਸਾਲਾਨਾ ਲਗਾਇਆ ਜਾਏਗਾ, ਇਹਦੇ ਬਾਰੇ ਥੋੜੀ ਕਲੈਰੀਫਿਕੇਸ਼ਨ ਜਾਣਨਾ ਬਹੁਤ ਜ਼ਰੂਰੀ ਹੈ।
ਦੇਖੋ, ਪੰਜਾਬ ਦਾ ਇਹ ਬੜਾ ਹੀ ਇਤਿਹਾਸਿਕ ਪਹਿਲ ਹੈ। ਦੇਸ਼ ਦਾ ਪਹਿਲਾ ਸੂਬਾ ਬਣ ਗਿਆ, ਪਹਿਲੀ ਸਟੇਟ ਐਸੀ ਬਣ ਗਈ ਹੈ ਜਿਹਨੇ ਦਸ ਲੱਖ ਹਰ ਪਰਿਵਾਰ ਨੂੰ ਦੇਣ ਦੀ ਇੰਸ਼ੋਰਟੀ ਦਿੱਤੀ ਹੈ। ਸੁਜੈਸ਼ਨਸ ਲੈਂਦੇ ਰਵਾਂਗੇ, ਚੈਲੰਜਸ ਆਉਂਦੇ ਰਹਿਣਗੇ। ਸਭ ਲੋਕ ਆਪਣਾ ਕੰਮ ਕਰ ਰਹੇ ਨੇ ਔਰ ਬੜੀ ਤੇਜ਼ੀ ਨਾਲ ਕੰਮ ਕਰ ਰਹੇ ਨੇ, ਕਿਉਂਕਿ ਇਸ ਵਕਤ ਜਿਹੜੀ ਮਾਰ ਪਈ ਹੋਈ ਸੀ, ਹੜ੍ਹਾਂ ਦੀ ਮਾਰ ਸੀ, ਉਸ ਤੋਂ ਬਾਅਦ ਸਭ ਤੋਂ ਵੱਡਾ ਚੈਲੰਜ ਆਣਾ ਸੀਗਾ ਇਹਨਾਂ ਦਾ ਮੈਡੀਕਲ ਦਾ, ਕਿ ਇਹਨਾਂ ਦੀ ਜਿਹੜੀਆਂ ਬਿਮਾਰੀਆਂ ਆ ਰਹੀਆਂ ਆ ਉਹਦੇ ਮੈਡੀਕਲ ਲਈ ਕੀ ਅਰੇਂਜਮੈਂਟਸ ਕਿੱਦਾਂ ਹੋਣਗੇ, ਕੌਣ ਪੈਸਾ ਦੇਗਾ। ਉਹ ਪਰਿਵਾਰ ਤੇ ਪਹਿਲਾਂ ਹੀ ਬਹੁਤ ਕਹਿੰਦੇ ਆ ਨਾ ਨੀਚੇ ਡੁੱਬ ਚੁੱਕੇ ਨੇ, ਉਹਨਾਂ ਕੋਲ ਨਹੀਂ ਸੀਗਾ। ਔਰ ਆਉਣ ਵਾਲਾ ਟਾਈਮ ਐਦਾਂ ਦਾ ਹੈ ਕਿ ਸਾਨੂੰ ਸਭ ਨੂੰ ਪਤਾ ਜਦੋਂ ਵੀ ਹੜ੍ਹ ਹੋ ਕੇ ਜਾਂਦੇ ਨੇ ਬਹੁਤ ਵੱਡੀ ਬਿਮਾਰੀ ਲੈ ਕੇ ਆਉਂਦੇ ਨੇ। ਇਸ ਲਈ ਮਾਨ ਸਾਹਿਬ ਦੀ ਪਹਿਲਾਂ ਤਾਂ ਮੈਂ ਉਹਨਾਂ ਦੀ ਸਰਾਹਨਾ ਕਰਨਾ ਚਾਹਾਂਗੀ। ਐਡੀ ਵੱਡੀ ਪਹਿਲ ਇੱਕ ਸਰਕਾਰ ਨੇ ਆ ਕੇ ਇੰਨੇ ਘੱਟ ਸਮੇਂ ਵਿੱਚ, ਬਹੁਤ ਸਰਕਾਰਾਂ ਤੁਹਾਨੂੰ ਤਾਂ ਪਤਾ ਹੀ ਹੈ ਕਿ ਬਹੁਤ ਸਰਕਾਰਾਂ ਕਹਿੰਦੀਆਂ ਰਹੀਆਂ ਕਰਾਂਗੇ ਇੰਸ਼ੋਰਡ, ਕਰਾਂਗੇ ਇੰਸ਼ੋਰਡ, ਲੇਕਿਨ ਇਹ ਸਭ ਤੋਂ ਵੱਡਾ ਕਿਸੇ ਵੀ ਦੇਸ਼ ਦਾ ਚੈਲੰਜ ਜਿਹੜਾ ਹੁੰਦਾ ਹੈ, ਮੇਰਾ ਖਿਆਲ ਮੈਡੀਕਲ ਦਾ ਚੈਲੰਜ ਹੁੰਦਾ ਹੈ। ਔਰ ਸਪੈਸ਼ਲੀ ਇੱਕ ਦੇਸ਼ ਜਿਹੜਾ ਕਿ ਇੱਕ ਹਮੇਸ਼ਾ ਕਿ ਗਰੀਬ ਦੇਸ਼ ਜਾਂ ਇੱਕ ਐਸਾ ਦੇਸ਼ ਜਿਹਦੇ ਵਿੱਚ ਨਾ ਤਾਂ ਲੋਕ ਐਜੂਕੇਟਿਡ ਹੈ ਕਹਿ ਸਕਦੇ ਅਸੀਂ ਹੰਡਰਡ ਪਰਸੈਂਟ, ਨਾ ਇੰਨੇ ਅਵੇਅਰ ਹੈ, ਲੇਕਿਨ ਉਹ ਵਿਚਾਰੇ ਬਿਮਾਰੀਆਂ ਨਾਲ, ਕਿਉਂਕਿ ਇਲਾਜ ਦਾ ਪੈਸਾ ਨਾ ਹੋਣ ਕਾਰਨ ਬਹੁਤ ਪਰਸੈਂਟੇਜ ਐਸੀ ਹੈ ਜਿਹੜੀ ਕਿ ਸਿਰਫ ਪੈਸਾ ਨਾ ਹੋਣ ਕਾਰਨ ਤੜਪ ਤੜਪ ਕੇ ਹਸਪਤਾਲਾਂ ਵਿੱਚ ਅਸੀਂ ਮਰਦੇ ਦੇਖਿਆ। ਮੈਂ ਆਪਣਾ ਐਜੂਕੇਸ਼ਨ ਲਾਈਨ ਤੋਂ ਆ, ਮੈਂ ਖੁਦ ਦੇਖਿਆ ਮੇਰੇ ਬੱਚੇ ਵਿਚਾਰੇ ਵਿੱਚੇ ਹੀ ਕੁਇਟ ਕਰ ਜਾਂਦੇ, ਕੋਰਸ ਨਹੀਂ ਕਰ ਪਾਉਂਦੇ। ਘਰ 'ਚ ਇੱਕ ਜੀ ਸੀਗਾ ਕਮਾਉਣ ਵਾਲਾ, ਉਹ ਵੀ ਉਹਨਾਂ ਨੂੰ ਬਿਮਾਰੀ ਹੋਈ, ਇਲਾਜ ਨਹੀਂ ਕਰ ਪਾਏ, ਪੈਸਾ ਨਹੀਂ ਸੀਗਾ। ਇੰਨੀਆਂ ਸਾਰੀਆਂ ਪ੍ਰੋਬਲਮਸ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਹੀ ਦੇਖ ਸਕਦੇ ਨੇ, ਕਿਉਂਕਿ ਇਹ ਆਪ ਉਹਨਾਂ ਚੀਜ਼ਾਂ ਤੋਂ ਉੱਠੇ ਨੇ। ਸਾਡੇ ਮਾਨ ਸਾਹਿਬ।
ਠੀਕ ਹੈ ਪੂਜਾ ਜੀ, ਕੁਝ ਇਹ ਵੀ ਕਲੈਰਿਟੀ ਨਹੀਂ ਹੈਗੀ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਇਸ ਸਿਹਤ ਬੀਮਾ ਯੋਜਨਾ ਦੇ ਤਹਿਤ ਆਉਣਗੀਆਂ, ਕਿ ਬਹੁਤ ਵੱਡੀਆਂ ਬਿਮਾਰੀਆਂ ਕੀ ਕੁਝ ਲੈਵਲ ਦਾ?
ਹਾਂਜੀ, ਹਲੇ ਤੇ ਉਹ ਇਸ ਚੀਜ਼ ਤੇ ਰੋਜ਼ ਦੀ ਰੋਜ਼ ਅਪਡੇਟ ਦਿਆ ਕਰਨਗੇ।
ਹਾਂਜੀ, ਹਾਂ
ਸਾਡੀ ਸਰਕਾਰ ਜਿਹੜੀ ਹੈ ਰੋਜ਼ ਛੇ ਤੋਂ ਸਾਢੇ ਛੇ ਵਜੇ ਤੱਕ ਰੋਜ਼ ਇਹਨਾਂ ਦੀ ਅਪਡੇਟ ਦਿਆ ਕਰਨਗੇ ਕੀ ਹੋ ਰਿਹਾ। ਦੇਖੋ, ਇਸੇ ਲਈ ਹਲੇ ਰਜਿਸਟ੍ਰੇਸ਼ਨ ਸਟਾਰਟ ਕੀਤੀਆਂ ਹੈ ਤਾਂ ਕਿ ਜੋ ਚੈਲੰਜਸ ਆਉਣਗੇ, ਉਹ ਚੈਲੰਜਸ ਪਹਿਲਾਂ ਇੱਕ ਜਾਂ ਦੋ ਸ਼ਹਿਰਾਂ ਤੋਂ ਅਸੀਂ ਸਟਾਰਟ ਕੀਤਾ ਕਿ ਉਹ ਚੈਲੰਜਸ ਨੂੰ ਪਹਿਲਾਂ ਖਤਮ ਕੀਤਾ ਜਾਵੇ, ਕਿਉਂਕਿ ਨਵੀਂ ਚੀਜ਼ ਹੈ, ਕੋਈ ਸਾਨੂੰ ਵਿਰਾਸਤ 'ਚ ਤਾਂ ਮਿਲੀ ਨਹੀਂ ਕਿ ਪੁਰਾਣੀਆਂ ਸਰਕਾਰਾਂ ਕਰਦੀਆਂ ਆ ਰਹੀਆਂ ਸੀ ਔਰ ਅਸੀਂ ਅੱਗੇ ਉਹਨੂੰ ਕੰਟੀਨਿਊਟੀ 'ਚ ਕਰਤਾ।
ਹਾਂ ਜੀ ਹਾਂ ਹੂੰ ਹੂੰ
ਉਹ ਚੀਜ਼ ਕਰਨੀ ਈਜ਼ੀ ਹੁੰਦੀ ਹੈ, ਇੱਕ ਨਵੀਂ ਚੀਜ਼ ਨੂੰ ਇੱਕਦਮ ਕਰਨਾ ਐਡੇ ਵੱਡੇ।
ਹੂੰ ਲੇਕਿਨ ਪੂਜਾ ਜੀ, ਇਹ ਤਾਂ ਬੇਸਿਕ ਹੈ ਨਾ। ਇਹ ਤਾਂ ਜਦੋਂ ਤੁਸੀਂ ਪੂਰਾ ਢਾਂਚਾ ਤਿਆਰ ਕੀਤਾ ਹੋਏਗਾ, ਇਹ ਤਾਂ ਸਭ ਤੋਂ ਪਹਿਲੇ ਆਇਆ ਹੋਏਗਾ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਇਸ ਬੀਮਾ ਯੋਜਨਾ ਦੇ ਤਹਿਤ ਕੀਤਾ ਜਾ ਸਕਦਾ। ਉਹਨਾਂ 'ਚ ਕਈ ਗੰਭੀਰ ਬਿਮਾਰੀਆਂ ਨੇ, ਕੈਂਸਰ ਵਰਗੀਆਂ ਬਿਮਾਰੀਆਂ ਵੀ ਨੇ, ਕਿਉਂਕਿ ਛੋਟੀ ਮੋਟੀ ਅਗਰ ਅਸੀਂ ਕਹੀਏ ਕਿ ਕਿਸੇ ਦਾ ਫ੍ਰੈਕਚਰ ਹੈ, ਕਿਸੇ ਨੂੰ ਸੱਟ ਲੱਗੀ ਹੈ ਜਾਂ ਕੋਈ ਗੰਭੀਰ ਜ਼ਖਮੀ ਹੈ, ਉਹ ਇੱਕ ਡਿਫਰੈਂਟ ਚੀਜ਼ ਹੋ ਜਾਂਦੀ ਹੈ। ਗੰਭੀਰ ਬਿਮਾਰੀਆਂ ਜਿਹੜੀਆਂ ਨੇ, ਕੀ ਉਹ ਵੀ ਇਸ ਹੈਲਥ ਕਾਰਡ 'ਚ ਕਵਰ ਕਵਰ ਹੋਣਗੀਆਂ?
ਬਿਲਕੁਲ ਬਿਲਕੁਲ, ਸਾਰੀਆਂ ਹੀ ਬਿਮਾਰੀਆਂ ਅਪ ਟੂ ਦਸ ਲੱਖ, ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਕਵਰ ਕੀਤੀਆਂ ਗਈਆਂ ਹੈ।
ਹੂੰ
ਹਰ ਪਰਿਵਾਰ, ਕੋਈ ਇਹਦੇ ਵਿੱਚ ਵਰਗ ਨਹੀਂ ਦਿੱਤਾ ਗਿਆ ਕਿ ਇਸ ਵਰਗ ਨੂੰ ਦਿੱਤਾ ਜਾਏਗਾ, ਇਸ ਵਰਗ ਨੂੰ ਨਹੀਂ।
ਹੂੰ
ਹਰ ਪਰਿਵਾਰ, ਜਿਸ ਤਰ੍ਹਾਂ ਕਿਹਾ ਗਿਆ ਕਿ ਪੈਂਹਠ ਲੱਖ ਪਰਿਵਾਰਾਂ ਨੂੰ, ਸਾਰੇ ਪਰਿਵਾਰ ਇੰਸ਼ੋਰਡ ਕੀਤੇ ਗਏ।
ਹਾਂ
ਕੋਈ ਵੀ ਬਿਮਾਰੀ ਹੋਵੇ, ਇਹਦੇ ਵਿੱਚ ਸਾਰੀਆਂ ਹੀ ਇੰਸ਼ੋਰਡ ਹੈ।
ਹੂੰ ਹੂੰ
ਸਰਕਾਰ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਕੋਈ ਵੀ ਬਿਮਾਰੀ ਅਜਿਹੀ ਨਾ ਰਹਿ ਜਾਏ ਜਿਹੜੀ ਇਹਦੇ ਵਿੱਚ ਅਸੀਂ ਨਾ ਕਰ ਪਾਈਏ। ਉਹਦੇ ਤੇ ਕੰਮ ਪੂਰਾ ਚੱਲ ਰਿਹਾ ਟਾਈਮ ਟੂ ਟਾਈਮ।
ਜੀ ਠੀਕ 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 ਪੂਜਾ ਜੀ, ਠੀਕ ਹੈ, ਠੀਕ ਹੈ, ਆਵਾਂਗੇ ਤੁਹਾਡੇ ਕੋਲ ਵਾਪਸ।
ਦੇਖੋ, ਸਾਡੀ ਸਰਕਾਰ ਤੇ ਬਾਰ-ਬਾਰ ਇਸੇ ਲਈ ਪ੍ਰੈਸ ਕਾਨਫਰੰਸ ਕਰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਦਿੱਤੀ ਜਾਵੇ ਜਿਹੜੀ ਵੀ ਚੀਜ਼ ਲਾਗੂ ਕੀਤੀ।
ਗੁਰਚਰਨ ਜੀ ਸਾਡੇ ਨਾਲ ਨੇ, ਭਾਜਪਾ ਦੇ ਬੁਲਾਰੇ। ਗੁਰਚਰਨ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਗੁਰਚਰਨ ਜੀ, ਅੱਜ ਮੈਂ ਪੜ੍ਹ ਰਹੀ ਸੀ ਆਯੂਸ਼ਮਾਨ ਯੋਜਨਾ ਤੇ ਜਿਹੜੀ ਸਿਹਤ ਬੀਮਾ ਯੋਜਨਾ ਪੰਜਾਬ 'ਚ ਲਾਗੂ ਹੋ ਰਹੀ ਹੈ, ਉਹਦਾ ਕੰਪੈਰੀਜ਼ਨ ਕਰ ਰਹੀ ਸੀ। ਆਯੂਸ਼ਮਾਨ ਯੋਜਨਾ 'ਚ ਬਹੁਤ ਸਾਰੇ ਪੈਰਾਮੀਟਰਸ ਅਜਿਹੇ ਨੇ ਜਿਹੜਾ ਉਸ ਕਾਰਡ ਦਾ ਲਾਭ ਨਹੀਂ ਲੈਣ ਦਿੰਦੇ। ਬਹੁਤ ਹੀ ਬੇਸਿਕ ਬੇਸਿਕ ਚੀਜ਼ਾਂ, ਜਿਹਦੇ ਘਰ ਟੂ ਵੀਲਰ ਹੈ ਜਾਂ ਜਿਹਦੇ ਘਰ ਫੋਰ ਵੀਲਰ ਹੈ, ਜਿਹਦੇ ਘਰ ਫ੍ਰਿਜ ਹੈ, ਜਿਹਦੇ ਘਰ ਫੋਨ ਹੈ, ਲੈਂਡਲਾਈਨ ਹੈ, ਜਾਂ ਜਿਹਦੀ ਮਹੀਨੇ ਦੀ ਆਮਦਨ ਜਿਹੜੀ ਦਸ ਹਜ਼ਾਰ ਤੋਂ ਜ਼ਿਆਦਾ ਹੈ, ਉਹਨੂੰ ਵੀ ਆਯੂਸ਼ਮਾਨ ਯੋਜਨਾ ਦਾ ਲਾਭ ਨਹੀਂ ਮਿਲਦਾ, ਜਦਕਿ ਫ੍ਰਿਜ ਹੋਣਾ, ਟੂ ਵੀਲਰ ਹੋਣਾ ਜਾਂ ਫਿਰ ਦਸ ਹਜ਼ਾਰ ਰੁਪਏ ਮਹੀਨੇ ਦੀ ਆਮਦਨ ਜਿਹੜੀ ਬਹੁਤ ਹੀ ਘੱਟ, ਬਹੁਤ ਹੀ ਘੱਟ ਉਹਦੇ 'ਚ ਮੰਨਿਆ ਜਾਂਦਾ ਹੈ। ਬਟ ਹੁਣ ਜਿਹੜੀ ਪੰਜਾਬ ਸਰਕਾਰ ਸਕੀਮ ਲੈ ਕੇ ਆਈ ਹੈ, ਉਹਦੇ 'ਚ ਕੋਈ ਇਹੋ ਜਿਹਾ ਪੈਰਾਮੀਟਰ ਨਹੀਂ ਰੱਖਿਆ ਗਿਆ, ਸਾਰਿਆਂ ਦੇ ਲਈ ਉਹ ਸਕੀਮ ਲਾਗੂ ਹੋਏਗੀ। ਤੇ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿਉਂਕਿ ਆਯੂਸ਼ਮਾਨ ਯੋਜਨਾ ਜਦੋਂ ਭਾਜਪਾ ਲੈ ਕੇ ਆਈ ਸੀ, ਬਹੁਤ ਹੀ ਪ੍ਰਚਾਰ ਵੀ ਕੀਤਾ ਗਿਆ ਸੀ ਤੇ ਇਹ ਵੀ ਸਪੈਸ਼ਲੀ ਕਿਹਾ ਗਿਆ ਸੀਗਾ ਕਿ ਪੰਜਾਬ 'ਚ ਲਾਗੂ ਨਹੀਂ ਹੋ ਰਹੀਆਂ, ਲਾਗੂ ਨਹੀਂ ਹੋਣ ਦੇ ਰਹੇ, ਕਿ ਇਹਦੇ ਵਿਤਕਰਾ ਕੀਤਾ ਜਾ ਰਿਹਾ ਸੂਬਾ ਸਰਕਾਰ ਵੱਲੋਂ ਜਾਂ ਵਾਟਐਵਰ ਜੋ ਵੀ ਰੀਜ਼ਨਸ ਦੱਸੇ ਗਏ ਸੀਗੇ। ਲੇਕਿਨ ਹੁਣ ਉਹਦੇ ਤੋਂ ਵੀ ਇੱਕ ਮਾਸਟਰ ਸਟ੍ਰੋਕ ਪੰਜਾਬ ਦੀ ਸੂਬਾ ਸਰਕਾਰ ਨੇ ਮਾਰਿਆ।
ਜੀ,
ਆਯੂਸ਼ਮਾਨ ਯੋਜਨਾ ਤੋਂ ਵੀ ਵਧੇਰੇ ਸੁਵਿਧਾਵਾਂ ਵਾਲੀ ਇੱਕ ਯੋਜਨਾ ਪੰਜਾਬ ਸਰਕਾਰ ਲੈ ਕੇ ਆਈ ਹੈ।
ਇਹਦੇ ਚ ਮੈਮ ਇਹ ਆ, ਚਲੋ ਅਸੀਂ ਇਸ ਗੱਲ ਨੂੰ ਇਹਦਾ ਸਵਾਗਤ ਕਰਦੇ ਹਾਂ, ਇਹਨਾਂ ਨੇ ਕੋਈ ਜੇ ਵਧੀਆ ਚੀਜ਼ ਲੈ ਕੇ ਆਂਦੀ ਹੈ, ਪਰ ਜੇ ਪ੍ਰੈਕਟੀਕਲੀ ਸੰਭਵ ਹੋ ਸਕੇ ਤਾਂ।
ਜੀ ਹੂੰ
ਤੁਸੀਂ ਦੇਖੋ, ਆਯੂਸ਼ਮਾਨ ਯੋਜਨਾ ਦੇ ਦੇ ਮੁਕਾਬਲੇ ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਇਹਨਾਂ ਨੇ ਸ਼ੁਰੂ ਕੀਤੀ ਆ।
ਹਾਂ
ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਜਿਹੜੀ ਆਯੂਸ਼ਮਾਨ ਯੋਜਨਾ ਸੀਗੀ, ਉਹਦੇ ਉਹਦੇ ਵਿੱਚ ਵੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਵੱਲੋਂ ਇਹ ਡਿੱਕੇ ਡਾਹੇ ਜਾਂਦੇ ਸੀਗੇ ਹਸਪੀਟਲ ਵਾਲਿਆਂ ਨੇ ਜਿਹੜੇ ਹੈਗੇ ਇਹਨਾਂ ਨੂੰ, ਕਿਉਂਕਿ ਪੰਜਾਬ ਸਰਕਾਰ ਦੇ ਰਾਹੀਂ, ਸੂਬਾ ਸਰਕਾਰ ਦੇ ਰਾਹੀਂ ਜਿਹੜੇ ਫੰਡਿੰਗ, ਜਿਹੜੇ ਸਾਰੇ ਪੈਸੇ ਉਹ ਦੇਣੇ ਹੁੰਦੇ ਸੀ। ਤੇ ਕਿੰਨੇ ਹਸਪੀਟਲ ਜਿਹਨਾਂ ਨੇ ਇਲਾਜ ਕਰਨਾ ਛੱਡਤਾ ਸੀ ਲੋਕਾਂ ਦਾ ਕਿ ਸਾਨੂੰ ਜਿਹੜੇ ਪੈਸੇ ਹੈਗੇ ਆ ਸੂਬਾ ਸਰਕਾਰ ਵੱਲੋਂ ਪੈਸੇ ਨਹੀਂ ਆ ਰਹੇ, ਤੇ ਉਹਨੂੰ ਤਾਰਪੀਡੋ ਕਰਨ ਵਾਸਤੇ ਹਰ ਹੀਲਾ ਵਰਤਿਆ ਗਿਆ। ਤਾਂ ਪਰ ਪ੍ਰੈਕਟੀਕਲੀ ਜਿਹੜਾ ਹੈਗਾ ਉਹ ਜਿਵੇਂ ਸ਼ੁਰੂ ਕੀਤੀ ਗਈ ਸੀ, ਬੜੇ ਲੋਕਾਂ ਤੱਕ ਉਹ ਉਹ ਪਹੁੰਚ ਹੋਈ ਆ, ਪਰ ਕੁਝ ਹਸਪੀਟਲ ਜਿਹੜੇ ਵਿੱਚੋਂ ਇਹੋ ਜਿਹੇ ਸੀ ਜਿਨ੍ਹਾਂ ਨੂੰ ਪੈਸੇ ਨਹੀਂ ਦਿੱਤੇ ਗਏ ਕੇਂਦਰ ਪੰਜਾਬ ਸਰਕਾਰ ਵੱਲੋਂ, ਕੇਂਦਰ ਵੱਲੋਂ ਆਏ ਹੋਏ ਪੈਸੇ ਨਹੀਂ ਦਿੱਤੇ ਗਏ, ਉਹ ਕਿਸੇ ਹੋਰ ਤਰੀਕੇ ਜਗ੍ਹਾ ਤੇ ਵਰਤ ਲਏ।
ਹੂੰ
ਤਾਂ ਹੁਣ ਤੁਸੀਂ ਇੱਕ ਇਹ ਦੱਸੋ, ਚਲੋ ਮੈਂ ਇਸ ਗੱਲ ਤੇ ਨਹੀਂ ਮੈਂ ਜਾਂਦਾ, ਕਿਉਂਕਿ ਅਸੀਂ ਕਹਿੰਦੇ ਹਾਂ ਕਿ ਸਾਡੀ ਜਿਹੜੀ ਆਯੁਸ਼ਮਾਨ ਯੋਜਨਾ ਸੀ ਬੜੀ ਵਧੀਆ ਯੋਜਨਾ ਸੀ ਤੇ ਪੰਜਾਬ ਸਰਕਾਰ ਵੱਲੋਂ ਨਾਨ ਕੋਆਪਰੇਸ਼ਨ ਕਰਕੇ ਜਿਹੜਾ ਹੈਗਾ ਉਹ ਲੋਕਾਂ ਨੂੰ ਪਰੇਸ਼ਾਨੀ ਹੋਈ ਆ। ਤੇ
ਹਰਿਆਣਾ 'ਚ ਵੀ ਕੁਝ ਨਿੱਜੀ ਹਸਪੀਟਲਸ ਨੇ ਯੋਜਨਾ ਦੇ ਜਿਹੜੇ ਲਾਭਾਰਥੀ ਉਹਨਾਂ ਨੂੰ ਐਂਟਰਟੇਨ ਕਰਨਾ ਬੰਦ ਕਰਤਾ। ਉਹਨਾਂ ਦਾ ਵੀ ਕਹਿਣਾ ਸੀ ਕਿ ਸਾਨੂੰ ਫੰਡਿੰਗ ਜਿਹੜੀ ਉਹ ਪ੍ਰੋਪਰ ਨਹੀਂ ਹੋ ਰਹੀ, ਜਦਕਿ ਹਰਿਆਣਾ 'ਚ ਤਾਂ ਭਾਜਪਾ ਦੀ ਸਰਕਾਰ ਹੈ। ਗੁਰਚਰਨ ਜੀ,
ਬਿਲਕੁਲ ਕੋਈ ਹਾਲੇ ਤੱਕ ਮੈਮ ਸਾਡੇ ਧਿਆਨ 'ਚ ਕੋਈ ਇਹੋ ਜਿਹਾ ਨਹੀਂ ਆਇਆ, ਜੇ ਕੋਈ ਹੈਗਾ ਤਾਂ ਦੱਸੋ, ਅਸੀਂ ਗੱਲ ਉਹ ਮੈਟਰ ਟੇਕ ਅਪ ਕਰਾਂਗੇ, ਕਿਤੇ ਵੀ ਕੋਈ ਸਮੱਸਿਆ ਆਉਂਦੀ ਆ, ਜੇ ਕੋਈ ਹੈ ਤਾਂ ਇਸ ਤਰ੍ਹਾਂ ਦੀ ਗੱਲ ਹੋਏਗੀ।
ਬਿਲਕੁਲ ਹੈ, ਬਿਲਕੁਲ ਹੈ। ਹੂੰ
ਅੱਛਾ, ਹੁਣ ਚਲੋ ਇਹ ਇਹ ਜਿਹੜੀ ਗੱਲ ਮੈਂ ਕਹਿੰਦਾ ਵੀ ਜੋ ਇਹਨਾਂ ਨੇ ਸ਼ੁਰੂ ਕੀਤਾ ਹੈਗਾ, ਮੈਂ ਮੈਂ ਪਹਿਲਾਂ ਹੀ ਕਿਹਾ ਵੀ ਚੰਗੀ ਗੱਲ ਹੈ ਜੇ ਲੋਕਾਂ ਤੱਕ ਸੁਵਿਧਾਵਾਂ ਪਹੁੰਚਣ।
ਠੀਕ,
ਚਲੋ ਆਯੁਸ਼ਮਾਨ ਯੋਜਨਾ ਨੂੰ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਕੋਸ਼ਿਸ਼ ਕੀਤੀ ਟਾਰਪੀਡੋ ਕਰਨ ਦੀ, ਪਰ ਹੁਣ ਇਸੇ ਨੂੰ ਸਹੀ ਤਰੀਕੇ ਨਾਲ ਲਾਗੂ ਕਰ ਦੇਣ। ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਇਹ ਇਹਦੀ ਜਿਹੜੀ ਹੈਗੀ ਫੰਡਿੰਗ, ਅਸੀਂ ਸਾਡਾ ਜਿਹੜਾ ਸੂਬਾ ਹੈਗਾ ਕਰਜ਼ੇ ਤੇ ਚੱਲ ਰਿਹਾ ਤੇ ਹਜੇ ਕਾਫੀ ਪੈਸੇ ਦਾ ਇੱਧਰ ਉੱਧਰ ਦਾ ਕਾਫੀ ਰੌਲੇ ਰੱਪੇ ਆਪਣੇ ਪੈ ਰਹੇ ਨੇ, ਪੈਸੇ ਕਿੱਥੋਂ ਆਉਣਗੇ, ਪਹਿਲੀ ਗੱਲ ਤਾਂ।
ਹਾਂ, ਹੂੰ ਹੂੰ
ਦੂਜੀ ਗੱਲ ਇਹ ਹੈ ਵੀ ਜਿਹੜੇ ਹਸਪੀਟਲਸ ਹੈਗੇ ਨੇ ਇਹ ਉਹਨਾਂ ਦੀ ਚੋਣ ਕਿਵੇਂ ਕਰਨਗੇ, ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਹੋਏਗਾ ਇਹ ਇਲਾਜ ਹੋਏਗਾ। ਉਸ ਤੋਂ ਅਗਲੀ ਗੱਲ ਕਿ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਜਿਨ੍ਹਾਂ ਦਾ ਇਹ ਇਲਾਜ ਕੀਤਾ ਜਾਏਗਾ, ਅਜੇ ਕੁਝ ਨਹੀਂ ਦੱਸਿਆ ਗਿਆ, ਇਹ ਟੋਭੇ 'ਚ ਇੱਟ ਸਿੱਟੀ ਗਈ ਆ, ਅਜੇ ਤੱਕ ਇਹਦੇ ਬਾਰੇ ਕੋਈ ਗਿਆਨ ਨਹੀਂ। ਤੇ ਅੱਛਾ, ਅਠਾਈ ਥਾਵਾਂ ਤੇ ਕਰਨਗੇ ਇਹ ਜਿਹੜਾ ਹੈਗਾ ਇਹਦਾ ਕੈਂਪ ਲਾਏ ਜਾਣਗੇ ਅਠਾਈ ਥਾਵਾਂ ਤੇ।
ਹੂੰ
ਇੱਕ ਤੁਹਾਡੇ ਧਿਆਨ 'ਚ ਹੋਣਾ ਜੀ, ਮੈਂ ਆਪਣੇ ਨਿਊਜ਼ ਨੇਸ਼ਨ ਦੇ ਜਿਹੜੇ ਦਰਸ਼ਕ ਹੈਗੇ ਉਹਨਾਂ ਦੇ ਮੈਂ ਧਿਆਨ 'ਚ ਲਿਆਉਣੀ ਚਾਹੁੰਦਾ ਕਿ ਪਿੱਛੇ ਜੇ ਬੜਾ ਰੌਲਾ ਪਿਆ ਸੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਭਾਰਤ ਭਾਜਪਾ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ ਤੇ ਪਿੰਡ ਪਿੰਡ ਸ਼ੁਰੂ ਕੀਤਾ ਗਿਆ ਸੀ, ਮੁਹੱਲੇ ਮੁਹੱਲੇ, ਵਾਰਡ ਵਾਈਜ਼, ਔਰ ਹਰ ਥਾਂ ਤੇ ਜਿਹੜਾ ਹੈਗਾ ਅਸੀਂ ਉਹ ਉਹ ਆਪਦੇ ਵਰਕਰਸ ਭੇਜ ਕੇ ਤੇ ਅਸੀਂ ਲੋਕਾਂ ਨੂੰ ਦੱਸਿਆ ਕਿ ਆਹ ਆਹ ਚੀਜ਼ਾਂ ਹੈਗੀਆਂ, ਉਹਨਾਂ ਦੇ ਅਸੀਂ ਕਾਰਡ ਮੌਕੇ ਤੇ ਜਾ ਕੇ ਜਿਹੜੀਆਂ ਸਕੀਮਾਂ ਕੇਂਦਰ ਵੱਲੋਂ ਸੀ ਮੌਕੇ ਤੇ ਕਾਰਡ ਬਣਾ ਕੇ ਦਿੱਤੇ ਗਏ ਸੀ।
ਜੀ, ਹੂੰ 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 ਹੂੰ
ਤਾਂ ਉਦੋਂ ਸਰਕਾਰ ਨੇ ਇਹ ਰੌਲਾ ਪਾਇਆ ਸੀ ਕਿ ਇਹ ਜਿਹੜਾ ਹੈਗਾ ਇਹਨਾਂ ਦੀ ਜੀ ਪ੍ਰਾਈਵੇਸੀ ਬਰੀਚ ਹੋ ਰਹੀ ਆ, ਲੋਕਾਂ ਦਾ ਡਾਟਾ ਚੋਰੀ ਕਰ ਰਹੇ ਨੇ। ਤੇ ਇੱਕ ਗੱਲ ਇਹ ਜ਼ਰੂਰ ਕਲੀਅਰ ਕਰਨਗੇ, ਮੈਨੂੰ ਇਹਨਾਂ ਦੀ ਸਮਝ ਨਹੀਂ ਲੱਗੀ, ਮੇਰੇ ਖਿਆਲ ਸ਼ਾਇਦ ਤੁਸੀਂ ਪੂਜਾ ਨਾਂ ਲਿਆ ਕਿ ਮੈਮ ਹੋਣਗੇ, ਪੂਜਾ ਮੈਮ, ਇਹਨਾਂ ਦੀ ਆਵਾਜ਼ ਮੇਰੇ ਕੋਲ ਕਲੀਅਰ ਨਹੀਂ ਸੀ ਆ ਰਹੀ, ਬਿਲਕੁਲ ਪਤਾ ਹੀ ਨਹੀਂ ਲੱਗ ਰਿਹਾ ਸੀ ਕੌਣ ਕੋਈ ਬੋਲ ਵੀ ਰਹੇ ਨੇ, ਤਾਂ ਜੇ ਬੋਲਦੇ ਤਾਂ ਮੈਂ ਸ਼ਾਇਦ ਉਹਨਾਂ ਚ ਵੀ ਕੋਈ ਗੱਲ ਕਰਦਾ।
ਜੀ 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 ਹਾਂ, ਠੀਕ,
ਤਾਂ ਇਹ ਮੈਨੂੰ ਦੱਸਣ ਕਿ ਜਿਹੜਾ ਹੁਣ ਇਹ ਕਹਿੰਦੇ ਜੀ ਤੁਸੀਂ ਆਪਦਾ ਆਧਾਰ ਕਾਰਡ ਵੀ ਨਾਲ ਲੈ ਕੇ ਆਓ, ਵੋਟਰ ਕਾਰਡ ਵੀ ਨਾਲ ਲੈ ਕੇ ਆਓ, ਪਾਸਪੋਰਟ ਵੀ ਨਾਲ ਲੈ ਕੇ ਆਓ।
ਹਾਂ,
ਹੁਣ ਡਾਟਾ ਚੋਰੀ ਨਹੀਂ ਹੋਊਗਾ, ਹੁਣ ਪ੍ਰਾਈਵੇਸੀ ਬ੍ਰੀਚ ਨਹੀਂ ਹੋਏਗੀ।
ਠੀਕ ਠੀਕ ਹੈ, ਪੁੱਛ ਲੈਣੇ ਪੁੱਛ ਲੈਣੇ ਗੁਰਚਰਨ ਜੀ, ਪੁੱਛ ਲੈਣੇ, ਤੁਹਾਡੇ ਦੋਵੇਂ ਸਵਾਲ ਪੁੱਛ ਲੈਣੇ।
ਜੀ ਮੈਮ, ਜੀ ਮੈਮ,
ਸਮਾਂ ਮੇਰੇ ਕੋਲ ਘੱਟ ਹੈ, ਲੇਕਿਨ ਪੂਜਾ ਜੀ ਘੱਟ ਸ਼ਬਦਾਂ 'ਚ ਆਪਣਾ ਜਵਾਬ ਦੇਣਾ।
ਜੀ
ਪਹਿਲੀ ਗੱਲ ਇਹ ਹੈ ਕਿ ਫੰਡਸ ਬਾਰੇ ਪੁੱਛਿਆ ਜਾ ਰਿਹਾ ਹੈ ਕਿ ਫੰਡਸ ਕਿੱਥੋਂ ਆਉਣਗੇ, ਕਿਉਂਕਿ ਭਾਜਪਾ ਵੱਲੋਂ ਇਹ ਕਿਹਾ ਗਿਆ ਕਿ ਆਲਰੇਡੀ ਕਰਜ਼ੇ 'ਚ ਚੱਲ ਰਿਹਾ ਸੂਬਾ ਤੇ ਐਡੀ ਵੱਡੀ ਸਕੀਮ ਲਾਂਚ ਕਰਨ ਵਾਸਤੇ ਫੰਡਸ ਕਿੱਥੋਂ ਆਉਣਗੇ।
ਜੀ ਮੈਮ।
ਦੂਸਰੀ ਗੱਲ ਇਹ ਕਿ ਜਦੋਂ ਭਾਜਪਾ ਨੇ ਆਪਣਾ ਆਪਰੇਸ਼ਨ ਚਲਾਇਆ ਸੀ, ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਨੇ ਅਪੋਜ਼ ਕੀਤਾ ਕਿ ਇਹ ਬ੍ਰੀਚ ਆਫ ਡਾਟਾ ਹੈ, ਲੋਕਾਂ ਦਾ ਡਾਟਾ ਲੈ ਕੇ ਇਹਦਾ ਮਿਸਯੂਜ਼ ਕੀਤਾ ਜਾਏਗਾ, ਲੇਕਿਨ ਹੁਣ ਆਪ ਕਿਹਾ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਓ ਜਾਂ ਫਿਰ ਹੋਰ ਸ਼ਨਾਖਤੀ ਪੱਤਰ ਲੈ ਕੇ ਆਓ, ਤੇ ਉਹ ਵੀ ਉਹ ਬ੍ਰੀਚ ਆਫ ਡਾਟਾ ਨਹੀਂ ਹੈ?
ਕਰਜ਼ੇ ਵਾਲੇ, ਹਾਂਜੀ, ਪਹਿਲਾਂ ਤਾਂ ਤੁਹਾਨੂੰ ਮੈਂ ਇਹਨਾਂ ਦੀ ਗੱਲ ਤੋਂ ਹੀ ਆਨਸਰ ਦੇ ਦੇਵਾਂ ਕਿ ਤੁਸੀਂ ਕਿਹਾ ਕਿ ਹਰਿਆਣਾ 'ਚ ਵੀ ਇਹਨਾਂ ਦੀ ਸਰਕਾਰ ਸੀਗੀ, ਆਯੁਸ਼ਮਾਨ ਦੀ ਅਸੀਂ ਗੱਲ ਕੀਤੀ ਹੈ, ਉੱਥੇ ਵੀ ਨਹੀਂ ਹੋ ਪਾਇਆ, ਇਹਨਾਂ ਨੇ ਸਾਡੇ ਤੇ ਕੀਤਾ।
ਹੂੰ
ਫਿਰ ਜੇ ਸਾਡਾ ਸੂਬਾ ਪਹਿਲਾਂ ਹੀ ਕਰਜ਼ਾਈ ਹੈਗਾ ਤਾਂ ਉਹਦੇ ਵਿੱਚ ਬਿਜਲੀ ਦੇਣ ਵਾਲਾ, ਮੇਰੇ ਖਿਆਲ ਪਿਛਲੇ ਇੰਨੇ ਸਾਲਾਂ ਤੋਂ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਉਹਦੇ ਵਿੱਚ ਵੀ ਪਹਿਲਾਂ ਇਹਨਾਂ ਨੇ ਬੜੇ ਕੁਐਸਚਨ ਕੀਤੇ ਸੀਗੇ ਉਹ ਪੈਸਾ ਕਿੱਥੋਂ ਆਏਗਾ, ਕਿੱਦਾਂ ਹੋਇਆ, ਲੇਕਿਨ ਸਾਰੇ ਪਰਿਵਾਰਾਂ ਨੇ ਉਸ ਚੀਜ਼ ਨੂੰ ਅਵੇਲ ਕੀਤਾ, ਉਹ ਫੈਸਿਲਿਟੀ ਸਾਰਿਆਂ ਨੂੰ ਮਿਲੀ, ਹਰ ਬੰਦੇ ਨੇ, ਹਰ ਗਰੀਬ ਤੋਂ ਗਰੀਬ ਇਨਸਾਨ ਨੇ ਅੱਜ ਬਿਜਲੀ ਫ੍ਰੀ ਇੱਕ ਰਾਜ ਬਣਿਆ ਹੈ। ਮੇਰਾ ਨਹੀਂ ਖਿਆਲ ਇਹ ਅੱਗੇ ਵੀ ਚੈਲੰਜ ਆਉਣਗੇ। ਅਗਰ ਮਾਨ ਸਾਹਿਬ ਨੇ ਪਹਿਲਾਂ ਵੀ ਬੜੀ ਸੋਚ ਸਮਝ ਕੇ ਸਕੀਮ ਚਲਾਈ ਸੀ, ਹੁਣ ਵੀ ਅਗਰ ਇਹ ਕੀਤਾ ਹੋਏਗਾ ਤਾਂ ਸਾਰੀਆਂ ਮੈਨੀਪੂਲੇਸ਼ਨ, ਸਾਰੀਆਂ ਕੈਲਕੂਲੇਸ਼ਨਸ ਕਰਕੇ ਹੀ ਕੀਤਾ ਗਿਆ ਹੋਏਗਾ ਕਿ ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਹਰ ਬੰਦੇ ਨੂੰ ਅਗਰ ਇਸ ਕੈਟਾਗਰੀ 'ਚ ਪਾਇਆ ਗਿਆ ਤਾਂ ਬੜੀ ਸੋਚ ਸਮਝ ਕੇ ਚੀਜ਼ ਕੀਤੀ ਗਈ ਹੈ ਔਰ ਇਹ ਸਾਰੀ ਚੀਜ਼ ਤੁਹਾਡੇ ਸਾਹਮਣੇ ਹੋਏਗੀ।
ਹੂੰ ਹੂੰ ਹੂੰ
Time to time press conferences ਹੋਣਗੀਆਂ, ਦੱਸਿਆ ਜਾਏਗਾ ਕਿ ਕਿਸ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਬਿਜਲੀ ਦਾ ਇਹ ਸਾਰਾ ਕੀਤਾ ਗਿਆ ਹੈ, ਮੈਨੂੰ ਲੱਗਦਾ ਇਹ ਵੀ ਅਸੀਂ ਉਸੇ ਤਰ੍ਹਾਂ ਸਕਸੈਸਫੁਲੀ ਇੱਕ ਰਾਜ ਬਣਾ ਕੇ ਦਿਖਾਵਾਂਗੇ ਜਿਹਦੇ ਵਿੱਚ ਹਰ ਪਰਿਵਾਰ ਇੰਸ਼ੋਰਡ ਹੋਏਗਾ।
ਹੂੰ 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 ਠੀਕ। ਗੁਰਚਰਨ ਜੀ, ਮੈਨੂੰ ਲੱਗਦਾ ਤੁਹਾਨੂੰ ਤੁਹਾਡਾ ਜਵਾਬ ਮਿਲ ਗਿਆ। ਦੂਸਰੀ ਗੱਲ, ਇਹ ਸਵਾਲ ਬਣਦਾ ਇੱਥੇ ਕਿ ਜੇ ਜਿਸ ਤਰੀਕੇ, ਜਿਸ ਕੌਨਫੀਡੈਂਸ ਦੇ ਨਾਲ ਪੂਜਾ ਜੀ ਕਹਿ ਰਹੇ ਨੇ ਕਿ ਇਹ ਕਰਕੇ ਦਿਖਾਵਾਂਗੇ, ਤੇ ਜੇ ਇਹ ਸਕਸੈਸਫੁਲੀ ਸਕੀਮ ਲਾਂਚ ਹੋ ਜਾਂਦੀ ਹੈ ਤੇ ਲੋਕਾਂ ਤੱਕ ਉਹਦਾ ਫਾਇਦਾ ਪਹੁੰਚਦਾ ਹੈ, ਬੀਜੇਪੀ ਦਾ ਕੀ ਸਟੈਂਡ ਰਹੇਗਾ? ਫਿਰ ਤਾਂ ਮੈਨੂੰ ਲੱਗਦਾ ਅਪੋਜ਼ ਕਰਨ ਦੇ ਲਈ ਕੋਈ ਮੁੱਦਾ ਨਹੀਂ ਬਚੇਗਾ।
ਨਹੀਂ, ਇਹ ਕਲੀਅਰ ਹੈ ਜੀ, ਬਿਲਕੁਲ ਕਲੀਅਰ ਆ। ਇਹ ਜਿਵੇਂ ਪਹਿਲਾਂ ਸਾਰੀਆਂ ਜਿਹੜੀਆਂ ਸਕੀਮਾਂ ਸੀਗੀਆਂ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ ਸੀਗਾ, ਬਹੁਤ ਸਾਰੀਆਂ ਹੋਰ ਬੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਹਜੇ ਤੱਕ ਸਾਢੇ ਤਿੰਨ ਸਾਲ ਚ, ਚੌਥਾ ਸਾਲ ਚੱਲ ਰਿਹਾ, ਖਤਮ ਹੋਣ ਵਾਲਾ ਹੈ, ਹਜੇ ਤੱਕ ਉਹ ਪੂਰਾ ਨਹੀਂ ਹੋਇਆ, ਜਿਹੜਾ ਇਲੈਕਸ਼ਨ ਦੇ ਨੇੜੇ ਜਾ ਕੇ ਹੁਣ ਇਹ ਦਿਖਾ ਰਿਹਾ ਹੈਗਾ।
ਹਾਂ ਹਾਂ ਹੂੰ
ਇਹ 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 ਸਿਰਫ ਇਹ ਦਿਖਾਉਣ ਵਾਸਤੇ ਹੀ ਹੈ ਕਿ ਅਸੀਂ ਆਹ ਕਰ ਰਹੇ ਹਾਂ, ਹੋਣਾ ਹਣਾ ਕੁਛ ਨਹੀਂ।
ਹੂੰ
ਕਿ ਤੁਸੀਂ ਇਹ ਦੇਖੋ ਕਿ ਇਹ ਥੋੜੀ ਦੇਰ ਪਹਿਲਾਂ ਦੀ ਗੱਲ ਹੈਗੀ ਹੈ ਕਿ ਇਹ ਕਹਿੰਦੇ ਸੀ ਵੀ ਧਾਰਮਿਕ ਸਥਾਨਾਂ ਤੋਂ ਜਿਹੜੇ ਗੋਲਕ ਬੰਦ ਕਰ ਦਿਓ, ਤੁਸੀਂ ਗੋਲਕ ਦੇ ਵਿੱਚ ਪੈਸੇ ਨਾ ਪਾਓ, ਤੁਸੀਂ ਜਾ ਕੇ ਕਿਤੇ ਦੇਖੋ, ਧਾਰਮਿਕ ਆਸਥਾ ਤੇ ਸੱਟ ਮਾਰਨ ਵਾਲੀ ਗੱਲ ਸੀ।
ਹੂੰ
ਤੇ ਹੁਣ ਜਿਹੜਾ ਹੈਗਾ ਬਹੁਤ ਵੱਡੀ ਗੋਲਕ ਤੋਂ ਵੀ ਵੱਡਾ ਇਹਨਾਂ ਨੇ ਇਹਨਾਂ ਨੇ ਵੱਡਾ ਕੋਈ ਪਤਾ ਨਹੀਂ ਉਸ ਤੋਂ ਵੱਡਾ ਚੀਜ਼ ਕੀ ਹੈ ਵੀ ਉਹ ਵੀ ਖੋਲ ਕੇ ਰੱਖਤਾ ਕਿ ਤੁਸੀਂ ਰੰਗਲੇ ਪੰਜਾਬ ਵਾਸਤੇ ਪੈਸੇ ਪਾਓ। ਸ਼ਰੇਆਮ ਪੈਸੇ ਮੰਗ ਰਹੇ ਹਾਂ ਅਸੀਂ, ਮੀਡੀਆ ਦੇ ਵਿੱਚ ਆ ਕੇ ਮੰਗ ਰਹੇ ਹਾਂ, ਵਿਦੇਸ਼ੀਆਂ ਵਿਦੇਸ਼ੀ ਸਾਡੇ ਜਿਹੜੇ ਐਨ ਆਰ ਆਈਜ਼ ਬੈਠੇ ਨੇ ਉਹਨਾਂ ਨੂੰ ਕਹਿੰਦੇ ਪੈਸੇ ਭੇਜੋ।
ਹੂੰ
ਤੇ ਜੇ ਉਹ ਪੈਸੇ ਜਿਹੜੇ ਹੈਗੇ ਆ ਰੰਗਲਾ ਪੰਜਾਬ ਵਾਸਤੇ ਜਿਹੜੇ ਪੈਸੇ ਮੰਗੇ ਜਾ ਰਹੇ ਨੇ, ਤਾਂ ਉਹ ਚੜ੍ਹਦੀ ਕਲਾ ਦੇ ਨਾਂ ਤੇ ਜਿਹੜਾ ਸਕੀਮ ਸ਼ੁਰੂ ਕੀਤੀ ਆ, ਤਾਂ ਉਹ ਪੈਸੇ ਜਾਣੇ ਕਿਹਦੇ ਕੋਲੇ ਨੇ?
ਜੇ ਵਾਕਈ ਮੁੱਖ ਮੰਤਰੀ ਕੋਲੇ ਜਾਣੇ ਨੇ, ਪੰਜਾਬ ਸਰਕਾਰ ਕੋਲੇ, ਇੱਕੋ ਸੈਕਿੰਡ ਜੀ, ਇੱਕ ਸੈਕਿੰਡ ਜੀ,
ਗੁਰਚਰਨ ਜੀ, ਮੈਂ ਮੁੱਦਾ ਛੇੜਨਾ ਨਹੀਂ ਸੀ ਚਾਹੁੰਦੀ, ਪਰ ਜਦੋਂ ਕੋਵਿਡ ਆਇਆ ਸੀ ਉਦੋਂ ਵੀ ਤਾਂ ਪ੍ਰਧਾਨ ਮੰਤਰੀ ਰਾਹਤ ਕੋਸ਼ 'ਚ ਡੋਨੇਸ਼ਨ ਦੀ ਗੱਲ ਗਈ ਸੀ, ਸਾਡੇ ਵਰਗੇ ਸਾਰਿਆਂ ਨੇ ਡੋਨੇਟ ਕੀਤਾ ਸੀਗਾ, ਉਹਦੀ ਵੀ ਜੇ ਆਰਟੀਆਈ ਲਗਾਈ ਗਈ ਤਾਂ ਉਹਦਾ ਵੀ ਕੋਈ ਜਵਾਬ ਨਹੀਂ ਆਇਆ।
ਇੱਕ ਇੱਕ ਸੈਕਿੰਡ, ਮੈਂ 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 ਦੱਸਦਾ ਮੈਂ ਮੈਂ ਦੱਸਦਾ ਮੈਂ ਦੱਸਦਾ ਜੀ, ਉਹਦੇ ਉਹਦੇ ਵਿੱਚ ਇਹ ਹੈਗਾ ਕਿ ਜੇ ਕਿਸੇ ਨੇ ਫੰਡਿੰਗ ਲੈਣੀ ਹੈ ਜਾਂ ਫੰਡਿੰਗ ਕਿਸੇ ਨੇ ਦੇਣੀ ਹੈ, ਪ੍ਰਾਈਮ ਮਿਨਿਸਟਰ ਸੌਰੀ ਜਿਹੜਾ ਮੁੱਖ ਮੰਤਰੀ ਰਾਹਤ ਜਿਹੜਾ ਹੈਗਾ ਫੰਡ ਹੈਗਾ, ਉਹ ਉਹ ਉਸ ਖਾਤੇ 'ਚ ਲਿਆ ਜਾ ਸਕਦਾ ਹੈਗਾ।
ਚਲੋ ਇਹ ਮੁੱਦਾ ਅਲੱਗ ਹੈ, ਇਹ ਮੁੱਦਾ ਅਲੱਗ ਹੈ। ਹਾਂਜੀ ਜੀ ਜੀ ਜੀ
ਨਵਾਂ ਖਾਤਾ ਸ਼ੁਰੂ ਕਰਕੇ ਉਹ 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 ਕਿਹੜੇ ਪਾਸੇ ਨੂੰ ਜਾ ਰਹੀ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਕਰਕੇ ਪਰੇਸ਼ਾਨ ਪਰੇਸ਼ਾਨ ਨੇ ਵੀ ਮੁੱਖ ਮੰਤਰੀ ਜਿਹੜਾ ਹੈਗਾ ਦੇ ਫੰਡ ਦੇ ਵਿੱਚ ਕਿਉਂ ਨਹੀਂ ਲਿਆ ਜਾ ਸਕਦਾ ਪੈਸਾ, ਤਾਂ ਕਿ ਤਾਂ ਕਿ ਆਡਿਟ ਹੋਣਾ।
ਹਾਂ, ਇਹ ਇਹ ਕੁਐਸਚਨੇਬਲ ਹੈ, ਬਿਲਕੁਲ ਕੁਐਸਚਨੇਬਲ ਹੈ, ਹਾਂ ਬਿਲਕੁਲ ਕੁਐਸਚਨੇਬਲ ਹੈ। ਚਲੋ ਤੁਹਾਡਾ ਕੁਐਸਚਨ ਮੈਂ ਸਮਝ ਗਈ, ਟਾਈਮ ਮੇਰੇ ਕੋਲ ਬਹੁਤ ਘੱਟ ਹੈ ਪੂਜਾ ਜੀ, ਬਹੁਤ ਹੀ ਘੱਟ ਸ਼ਬਦਾਂ 'ਚ, ਬਹੁਤ ਹੀ ਘੱਟ ਸ਼ਬਦਾਂ 'ਚ ਸਵਾਲ ਇਹ ਹੈ ਕਿ ਇੱਕ ਤਰਫ ਤੁਸੀਂ ਬਾੜ 'ਚ ਰਾਹਤ ਵਾਸਤੇ ਲੋਕਾਂ ਤੋਂ ਡੋਨੇਸ਼ਨ ਮੰਗ ਰਹੇ ਹੋ, ਦੂਸਰੀ ਤਰਫ ਤੁਸੀਂ ਐਡੀ ਵੱਡੀ ਸਕੀਮ ਲਾਂਚ ਕਰ ਰਹੇ ਹੋ ਤੇ ਕਹਿ ਰਹੇ ਹੋ ਸਾਡੇ ਕੋਲ ਫੰਡਸ ਹੈ।
ਹਾਂਜੀ ਹਾਂ।
ਜਿੰਨਾ ਬਾੜ ਦਾ ਨੁਕਸਾਨ ਸੀਗਾ, ਤੁਹਾਨੂੰ ਵੀ ਪਤਾ, ਊਂਠ ਦੇ ਮੂੰਹ 'ਚ ਜੀਰਾ ਤਾਂ ਦੇ ਗਏ ਸਾਡੀਆਂ ਸਰਕਾਰਾਂ ਨੂੰ, ਕਰ ਗਏ ਕਿ ਇੰਨੇ 'ਚ ਕਰ ਲਓ। ਉਹ ਹੁਣ ਚੈਲੰਜ ਪੂਰਾ ਕਰਨਾ ਹੈ, ਚਾਹੇ ਸਾਨੂੰ ਹੱਥ ਜੋੜ ਕੇ ਕਿਸੇ ਨੂੰ ਰਿਕੁਐਸਟ ਕਰਨੀ ਪਵੇ, ਲੇਕਿਨ ਸਾਡਾ ਸਿਰਫ ਇੱਕੋ ਹੀ ਮਕਸਦ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਪਰਿਵਾਰਾਂ ਨੂੰ, ਉਹਨਾਂ ਦੇ ਘਰਾਂ ਲਈ, ਉਹਨਾਂ ਦੇ ਪਸ਼ੂਆਂ ਲਈ, ਉਹਨਾਂ ਦੇ ਮੈਡੀਕਲ ਲਈ ਜ਼ਿਆਦਾ ਤੋਂ ਜ਼ਿਆਦਾ ਕੰਮ ਕਰਨ।
ਹੂੰ
ਆਪੋਜੀਸ਼ਨ ਦਾ ਕੰਮ ਹੈ ਤੋਹਮਤ ਲਗਾਉਣਾ, ਉਹ ਲਗਾਈ ਜਾਣ। ਅਸੀਂ ਕੋਸ਼ਿਸ਼ ਕਰਾਂਗੇ ਕੰਮ ਕਰਨ ਦੀ, ਜਿਸ ਤਰ੍ਹਾਂ ਕੇਜਰੀਵਾਲ ਜੀ ਨੇ ਕਿਹਾ ਸੀਗਾ, ਅਸੀਂ ਸਿੱਖਣ ਆਏ ਹਾਂ, ਔਰ ਲੇਕਿਨ ਸਿੱਖਦੇ ਸਿੱਖਦੇ ਅਸੀਂ ਬਹੁਤ ਕੰਮ ਐਸੇ ਕਰ ਜਾਵਾਂਗੇ ਜਿਹੜੀ ਵੱਡੀਆਂ ਸਰਕਾਰਾਂ ਨੂੰ ਸਿਖਾ ਕੇ ਵੀ ਜਾਵਾਂਗੇ।
ਹੂੰ ਜੀ ਠੀਕ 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 ਪੂਜਾ ਜੀ, ਠੀਕ ਹੈ, ਸਮਾਂ ਮੇਰੇ ਕੋਲ ਘੱਟ ਹੈ।
ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗੀ।
ਡਾਕਟਰ ਚਾਵਲਾ ਜੀ, ਜਾਂਦੇ ਜਾਂਦੇ ਮੈਂ ਤਾਂ ਚਾਹਾਂਗੀ ਤੁਸੀਂ ਕਨਕਲੂਡ ਕਰ ਦਿਓ ਕਿ ਇਹੋ ਜਿਹੀਆਂ ਜਿਹੜੀਆਂ ਸਕੀਮਾਂ ਹੁੰਦੀਆਂ ਨੇ, ਜੇ ਵਾਕਈ ਲੋੜਵੰਦ ਲੋਕਾਂ ਤੱਕ ਉਹਦਾ ਲਾਹਾ, ਉਹਦਾ ਫਾਇਦਾ ਪਹੁੰਚੇ ਤਾਂ ਇੱਕ ਬਿਲਕੁਲ ਸਿਹਤ ਸੁਵਿਧਾਵਾਂ ਦੀ ਤਸਵੀਰ ਬਦਲ ਸਕਦੀ ਹੈ ਇੱਕ ਸੂਬੇ ਵਿੱਚ।
देखो जी, इसमें कोई शक नहीं है कि ये चीज़ें वेलफेयर स्टेट में होनी चाहिए। अगर पंजाब की गवर्नमेंट कर रही है और अपनशिप की हम आयुष्मान से बेहतर करके दिखाएंगे, तो उनको करके दिखाना पड़ेगा, अदरवाइज शब्दों से कुछ नहीं होता।
ਹੂੰ
प्रॉपर बजट एलोकेशन, प्रॉपर लोगों तक पहुंचना, और उसके ऊपर एक चीज बता दूं, ग्राउंड लेवल पे मरीज का एक्चुअल अच्छी सेवा पाना is very important.
ਹੂੰ ਹੂੰ
I am seeing all across India दिक्कतें बहुत आ रही हैं, जितना वादा किया जाता है उतनी सेवा नहीं मिल पाती है।
ਹੂੰ ਹੂੰ
तो I would only से कि जो भी चाहे आयुष्मान होवे, चाहे पंजाब ਦੀ यूनिवर्सल हेल्थ इंश्योरेंस ਹੋਵੇ, they should be successfully launch.
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਵੱਡੀ ਗੱਲ ਤੁਸੀਂ ਕਹੀ ਡਾਕਟਰ ਚਾਵਲਾ ਜੀ ਕਿ ਚੈਲੰਜ ਬਹੁਤ ਵੱਡਾ ਹੈ ਪੰਜਾਬ ਸਰਕਾਰ ਦੇ ਸਾਹਮਣੇ, ਕਿ ਹੁਣ ਚੈਲੰਜ ਕੀਤਾ ਆਯੂਸ਼ਮਾਨ ਯੋਜਨਾ ਜੋ ਜੋ ਕਿ ਪੂਰੇ ਦੇਸ਼ 'ਚ ਲਾਗੂ ਹੈ ਤੇ ਉਹਦੇ ਤੋਂ ਵੀ ਬੈਟਰ ਕਰਕੇ ਦਿਖਾਉਣ ਦਾ, ਤੇ ਉਹ ਬਹੁਤ ਵੱਡਾ ਚੈਲੰਜ ਲੈ ਲਿਆ ਕਿ ਇਹ ਹੁਣ ਕਰਕੇ ਦਿਖਾਣਾ ਪਏਗਾ।
खाली।
ਤੇ ਦੇਖਦੇ ਹਾਂ ਕਿ ਇਹ ਸਕੀਮ ਜਦੋਂ ਸਟਾਰਟ ਹੁੰਦੀ ਹੈ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਉਸ ਦਾ ਫਾਇਦਾ ਮਿਲੇਗਾ, ਇਹਦਾ ਵੀ ਅਸੀਂ ਆਕਲਨ ਜ਼ਰੂਰ ਕਰਾਂਗੇ। ਬਹਰਹਾਲ ਸਾਡੇ ਇਸ ਡਿਸਕਸ਼ਨ ਵਿੱਚ ਸ਼ਾਮਲ ਹੋਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਲ ਪੰਜਾਬ ਦੀ ਚ ਮੇਰੇ ਨਾਲ ਅੱਜ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।